ਸਾਧ ਸੰਗਤ ਜੀ, ਚੀਜ਼ ਕੋਈ ਵੀ ਹੋਵੇ, ਉਹਦੀ ਕਦਰ ਉਦੋਂ ਹੀ ਪੈਂਦੀ ਹੈ ਜਦੋਂ ਉਹਦੀ ਕੀਮਤ ਸਮਝ ਵਿੱਚ ਆਉਂਦੀ ਹੈ। ਜੇ ਉਹਦੀ ਕੀਮਤ ਸਮਝ ਵਿੱਚ ਨਹੀਂ ਆਈ, ਕਈ ਵਾਰ ਲੱਖਾਂ ਦੀ ਚੀਜ਼ ਵੀ ਬੰਦਾ ਕੌਡੀਆਂ ਦੇ ਭਾਅ ਵੇਚ ਦਿੰਦਾ ਹੈ, ਪਰ ਜਦੋਂ ਸਮਝ ਆ ਜਾਏ ਉਦੋਂ ਫਿਰ ਯਤਨ ਕਰਦਾ ਵੀ ਉਹ ਚੀਜ਼, ਉਹ ਸਮਾਂ, ਉਹ ਘੜੀ, ਉਹ ਵਸਤੂ ਕਦੀ ਉਹਦੇ ਤੋਂ ਲਾਂਭੇ ਨਾ ਹੋਵੇ। ਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਕਬੀਰ ਮਾਨੁਖ ਜਨਮ ਦੁਲੰਭ ਹੈ। ਦੁਲੰਭ ਦਾ ਮਤਲਬ ਹੁੰਦਾ ਹੈ ਕੀਮਤੀ। ਕੀਮਤੀ ਬੜੀਆਂ ਚੀਜ਼ਾਂ ਨੇ ਸੰਸਾਰ ਦੇ ਅੰਦਰ, ਕੀਮਤੀ ਤੋਂ ਕੀਮਤੀ ਚੀਜ਼ਾਂ ਨੇ, ਪਰ ਹਰ ਚੀਜ਼ ਦੀ ਇੱਕ ਕੀਮਤ ਨਿਯਤ ਹੈ, ਉਹਦੀ ਕੀਮਤ ਦਿੱਤੀ ਜਾ ਸਕਦੀ ਹੈ, ਉਹਨੂੰ ਖਰੀਦਿਆ ਜਾ ਸਕਦਾ ਹੈ। ਪਰ ਪਾਤਸ਼ਾਹ ਕਹਿੰਦੇ ਨੇ ਜਿਹੜੀ ਮਨੁੱਖਾ ਜੀਵਨ ਦੀ ਦੁਲੰਭਤਾ ਹੈ, ਜਿਹੜੀ ਇਹਦੀ ਕੀਮਤ ਹੈ, ਇਹ ਇਸ ਕਰਕੇ ਹੈ ਕਿਉਂਕਿ ਇਹਦੇ ਵਰਗੀ ਕੋਈ ਦੂਜੀ ਨਹੀਂ ਹੈ। ਜੋ ਰੱਬ ਜੀ ਨੇ ਮੈਨੂੰ ਦਿੱਤਾ ਹੈ ਸਰੀਰ, ਇਹਦੇ ਵਰਗਾ ਕੋਈ ਦੂਜਾ ਹੋਰ ਸੰਸਾਰ ਤੇ ਨਹੀਂ ਹੈ। ਜੋ ਤੁਹਾਨੂੰ ਦਿੱਤਾ ਉਹਦੇ ਵਰਗਾ ਕੋਈ ਦੂਜਾ ਨਹੀਂ ਹੈ। ਇਸ ਤਨ ਦੀ ਕੀਮਤ, ਇਸ ਤਨ ਦੀ ਵਡਿਆਈ ਤੇ ਪਾਤਸ਼ਾਹ ਕਹਿੰਦੇ ਨੇ ਐਸੀ ਹੈ ਵੀ ਹੋਏ ਨਾ ਬਾਰੈ ਬਾਰ। ਸਤਿਗੁਰ ਕਹਿੰਦੇ ਨੇ ਵਾਰ-ਵਾਰ ਹੁੰਦੀ ਵੀ ਨਹੀਂ ਹੈ, ਵਾਰ-ਵਾਰ ਮਿਲਦੀ ਵੀ ਨਹੀਂ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਆਖਿਆ, ਇਹ ਤੇਰਾ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਮੁਰਾਰ। ਇਹ ਤੇਰਾ ਸਮਾਂ ਹੈ, ਇਹ ਤੇਰੇ ਕੋਲੋਂ ਅਵਸਰ। ਅਵਸਰ ਕਹਿੰਦੇ ਨੇ ਜਦੋਂ ਕਿਸੇ ਬੰਦੇ ਨੂੰ ਬੜੀ ਮਿਹਨਤ ਤੋਂ ਬਾਅਦ ਕੋਈ ਸਮਾਂ ਮਿਲਦਾ ਨਾ, ਕਿਸੇ ਨੇ ਕਿਸੇ ਚੀਜ਼ ਪਿੱਛੇ ਬਹੁਤ ਸਟਰਗਲ ਕੀਤਾ ਹੋਵੇ ਤੇ ਬੜੀ ਮਿਹਨਤ ਤੋਂ ਬਾਅਦ ਉਹ ਉਸ ਚੀਜ਼ ਦੇ ਕਾਬਲ, ਉਸ ਚੀਜ਼ ਤੱਕ ਪਹੁੰਚ ਜਾਏ, ਤੇ ਅਗਲਾ ਕਹਿੰਦਾ ਭਾਈ ਇਹ ਤੈਨੂੰ ਅਵਸਰ ਮਿਲਿਆ ਹੈ, ਇਹਦੀ ਸੰਭਾਲ ਕਰ। ਜੇ ਨਹੀਂ ਸੰਭਾਲ ਕਰੇਗਾ ਮੁੜ ਕੇ ਤੈਨੂੰ ਇਹ ਸਮਾਂ ਨਹੀਂ ਮਿਲਣਾ।
ਇਹਨੂੰ ਇੰਜ ਸਮਝ ਲਓ ਵੀ ਕੋਈ ਖਿਡਾਰੀ ਹੋਵੇ, ਪਲੇਅਰ ਕੋਈ, ਕਿਸੇ ਵੀ ਫੀਲਡ ਦੇ ਅੰਦਰ ਉਹ ਬੜੀ ਮਹਾਨਤਾ ਰੱਖਦਾ ਹੋਵੇ, ਬੜੀ ਮਿਹਨਤ ਤੋਂ ਬਾਅਦ ਉਹਨੂੰ ਇੱਕ ਸਮਾਂ ਮਿਲੇ, ਇੱਕ ਉਹਨੂੰ ਓਪਰਚੁਨਿਟੀ ਮਿਲੇ ਵੀ ਹਾਂ ਹੁਣ ਮੇਰੇ ਕੋਲ ਸਮਾਂ ਹੈ ਵੀ ਮੇਰੇ ਕੋਲ ਜਿਹੜੀ ਕਾਬਲੀਅਤ ਹੈ, ਜਿਹੜੀ ਸ਼ਰਮਤਾ ਮੈਨੂੰ ਦਿਖਾ ਦਿਆਂ। ਤੇ ਸਾਹਮਣੇ ਵਾਲਾ ਜਿਹੜਾ ਉਹਨੂੰ ਚਾਂਸ ਦੇਣ ਵਾਲਾ ਹੁੰਦਾ ਨਾ, ਉਹ ਕਹਿੰਦਾ ਇਹ ਸਮਾਂ ਹੈ ਤੇਰੇ ਕੋਲੋਂ, ਜੇ ਅੱਜ ਫੇਲ ਹੋ ਗਿਆ ਨਾ ਮੁੜ ਕੇ ਪਤਾ ਨਹੀਂ ਤੈਨੂੰ ਸਮਾਂ ਮਿਲੇ ਕਿ ਨਾ ਮਿਲੇ। ਨੌਕਰੀ ਲੈਣ ਲਈ ਬੰਦਾ ਇੰਟਰਵਿਊ ਦੇਣ ਜਾਂਦਾ ਹੈ ਨਾ, ਕਿੰਨੀ ਤਿਆਰੀ ਕਰਦਾ ਹੈ, ਕਿੰਨੀ ਤਿਆਰੀ ਕਰਦਾ ਹੈ। ਉਹ ਇਹ ਸਮਝ ਕੇ ਚੱਲਦਾ ਵੀ ਇਹ ਮੇਰੀ ਜ਼ਿੰਦਗੀ ਦਾ ਬੜਾ ਵੱਡਾ ਇੱਕ ਸਮਾਂ ਹੈ, ਇੱਕ ਅਵਸਰ ਹੈ, ਕਿਉਂਕਿ ਉਹਨੂੰ ਪਤਾ ਹੈ ਜਿਹੜਾ ਅਵਸਰ ਮੈਨੂੰ ਅੱਜ ਮਿਲਿਆ ਹੈ, ਮੁੜ ਕੇ ਪਤਾ ਨਹੀਂ ਅਵਸਰ ਮੈਨੂੰ ਕੱਲ੍ਹ ਮਿਲੇ, ਪਰਸੋਂ ਮਿਲੇ, ਮਹੀਨੇ ਬਾਅਦ ਮਿਲੇ, ਸਾਲ ਬਾਅਦ ਮਿਲੇ, ਨਾ ਮਿਲੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਹਰ ਇੱਕ ਚੀਜ਼ ਦੀ ਇੱਕ ਕੀਮਤ ਹੈ, ਇੱਕ ਸਮਾਂ ਹੈ। ਦੁਨਿਆਵੀ ਅਵਸਰ ਹੋ ਸਕਦਾ ਬੰਦੇ ਨੂੰ ਇੱਕ ਵਾਰ ਤੋਂ ਦੂਜੀ ਵਾਰ ਮਿਲ ਜਾਏ, ਦੂਜੀ ਵਾਰ ਤੋਂ ਤੀਜੀ ਵਾਰ ਮਿਲ ਜਾਏ, ਤੀਜੀ ਤੋਂ ਚੌਥੀ ਵਾਰ ਮਿਲ ਜਾਏ, ਪਰ ਪਾਤਸ਼ਾਹ ਜੀ ਕਹਿੰਦੇ ਨੇ ਆਹ ਜਿਹੜਾ ਤੈਨੂੰ ਅਵਸਰ ਮਿਲਿਆ, ਇਹ ਤੇਰੇ ਅਵਸਰ, ਇਹ ਤੇਰੀ ਬਾਰ, ਇਹ ਜਿਹੜੀ ਤੈਨੂੰ ਵਾਰੀ ਮਿਲੀ ਹੈ। ਦਾਤਾ ਜੀ ਕਹਿੰਦੇ ਨੇ ਘਟ ਭੀਤਰ ਤੂੰ ਦੇਖ ਮੁਰਾਰ, ਇਸ ਵਾਰੀ ਦੇ ਅੰਦਰ ਤੂੰ ਆਪਣੇ ਹਿਰਦੇ ਵਿੱਚ ਮੁਰਾਰ ਭਾਵ ਰੱਬ ਜੀ ਨੂੰ ਵੇਖਣਾ ਹੈ, ਇਹ ਤੇਰੀ ਇਸ ਦੇਹ ਦੀ ਵਡਿਆਈ ਹੈ। ਜੇ ਵੇਖ ਲਏਗਾ। ਹੁਣ ਵੇਖਣ ਦੇ ਲਈ ਜਿਹੜੇ ਤਰੀਕੇ ਸਾਡੇ ਸੰਸਾਰ ਵਿੱਚ ਧਰਮ ਦੀ ਦੁਨੀਆ ਵਿੱਚ ਮਿਥੇ ਗਏ ਤੇ ਜਿਹੜੀ ਜੁਗਤ ਗੁਰੂ ਨਾਨਕ ਸਾਹਿਬ ਜੀ ਨੇ ਦਿੱਤੀ, ਉਹਦੇ ਵਿੱਚ ਬੜਾ ਫਰਕ ਹੈ। ਦੁਨਿਆਵੀ ਤੌਰ ਤੇ ਲੋਕਾਂ ਨੇ ਆਖਿਆ ਜਿਵੇਂ ਸਨਾਤਨ ਮਤ ਦੇ ਅੰਦਰ ਚਾਰ ਆਸ਼ਰਮ ਨੇ, ਤੀਸਰਾ ਆਸ਼ਰਮ ਹੈ ਗ੍ਰਿਸਤ। ਗ੍ਰਿਸਤ ਤੋਂ ਬਾਅਦ ਇੱਕ ਸਮਾਂ ਹੈ ਜਿਹਨੂੰ ਉਹ ਕਹਿੰਦੇ ਨੇ ਵਾਨਪ੍ਰਸਥ। ਵਾਨਪ੍ਰਸਥ ਦਾ ਮਤਲਬ ਹੁੰਦਾ ਹੈ ਜੰਗਲਾਂ ਦੇ ਅੰਦਰ ਜਾਣਾ, ਘਰ-ਬਾਰ ਛੱਡ ਦੇਣਾ, ਘਰ-ਬਾਰ ਤਿਆਗ ਦੇਣਾ, ਬੱਚਿਆਂ ਦੇ ਮੋਹ ਤੋਂ, ਪਰਿਵਾਰ ਦੇ ਮੋਹ ਤੋਂ, ਸੰਸਾਰ ਦੀ ਸੰਪਤੀ ਤੋਂ ਦੂਰ ਹੋ ਜਾਣਾ। ਉਹ ਕਹਿੰਦੇ ਨੇ ਆਹ ਤਰੀਕਾ ਹੈ ਰੱਬ ਨੂੰ ਮਿਲਣ ਦਾ, ਬਸ ਹੋਰ ਕੋਈ ਵੀ ਨਹੀਂ। ਉਹਨਾਂ ਦਾ ਮੰਨਣਾ ਹੈ ਵੀ ਪਰਿਵਾਰ ਵਿੱਚ ਰਹਿ ਕੇ ਨਹੀਂ ਰੱਬ ਨਾਲ ਮਿਲਿਆ ਜਾ ਸਕਦਾ। ਜੋਗੀ ਇਸ ਕਰਕੇ ਜੋਗ ਧਾਰਨ ਕਰਦੇ ਨੇ। ਦਾਤਾ ਜੀ ਕਹਿੰਦੇ ਨੇ ਨਹੀਂ। ਪਾਤਸ਼ਾਹ ਜੀ ਦੀ ਬਾਣੀ ਦਾ ਬੜਾ ਪਿਆਰਾ ਬਚਨ ਹੈ। ਸਭ ਕਹਿੰਦੇ ਨੇ ਜੋਗ ਨਾ ਭਗਵੀ ਕਪੜੀ, ਕੋਈ ਭਗਵੇਂ ਕੱਪੜੇ ਤਨ ਤੇ ਪਾਏ ਤੇ ਸਤਿਗੁਰ ਕਹਿੰਦੇ ਨੇ ਜੋਗੀ ਨਹੀਂ ਬਣ ਜਾਂਦਾ। ਜੋਗੀ ਦਾ ਮਤਲਬ ਹੁੰਦਾ ਹੈ ਮਿਲਿਆ ਹੋਇਆ। ਜੋਗ ਸ਼ਬਦ ਦਾ ਜਦੋਂ ਅਰਥ ਕਰਦੇ ਹੋ ਨਾ, ਇਹਦਾ ਮੀਨਿੰਗ ਹੈ ਮਿਲਿਆ ਹੋਇਆ। ਸਾਹਿਬ ਕਹਿੰਦੇ ਨੇ ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ। ਕੋਈ ਕੱਪੜੇ ਮੈਲੇ ਕੁਚੈਲੇ ਪਾ ਕੇ ਜਾਂ ਕੱਪੜਿਆਂ ਦਾ ਤਿਆਗ ਕਰਕੇ ਆਖੇ ਵੀ ਮੈਨੂੰ ਰੱਬ ਮਿਲ ਗਿਆ, ਤੇ ਸਤਿਗੁਰ ਕਹਿੰਦੇ ਨੇ ਜਿਹੜਾ ਕਹਿਣ ਵਾਲਾ ਹੈ ਉਹ ਵੀ ਅੰਧਕਾਰ ਵਿੱਚ ਹੈ, ਤੇ ਜਿਹਨੂੰ ਕਹਿ ਰਿਹਾ ਹੈ ਸਤਿਗੁਰ ਕਹਿੰਦੇ ਨੇ ਉਹ ਵੀ ਹਨੇਰੇ ਵਿੱਚ ਹੈ। ਸਤਿਗੁਰ ਜੀ ਫਿਰ ਕਿਵੇਂ ਮਿਲਦਾ ਹੈ? ਪਾਤਸ਼ਾਹ ਕਹਿੰਦੇ ਨੇ ਜੋਗ ਨਾ ਮੈਲੇ ਕੱਪੜੇ, ਜੋਗ ਨਾ ਭਗਵੇਂ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਪਾਤਸ਼ਾਹ ਕਹਿੰਦੇ ਨੇ ਤੈਨੂੰ ਘਰ ਬੈਠਿਆਂ ਮਿਲੇਗਾ, ਪਰ ਉਹਦੇ ਲਈ ਕਰਨਾ ਕੀ ਹੈ? ਸਤਿਗੁਰ ਕੈ ਉਪਦੇਸ਼, ਗੁਰੂ ਦੇ ਉਪਦੇਸ਼ ਵਿੱਚ ਜੀਣਾ। ਜਿਹੜਾ ਗੁਰੂ ਕੇ ਉਪਦੇਸ਼ ਵਿੱਚ ਜੀਂਦਾ ਹੈ ਉਹਨੂੰ ਸਤਿਗੁਰ ਕਹਿੰਦੇ ਨੇ ਅੱਜ ਦੇ ਸ਼ਬਦ ਵਿੱਚ ਸ਼ਬਦ ਮਰੈ ਸੋ ਮੂਆ ਜਾਪੈ। ਧਿਆਨ ਦੇਣਾ, ਜਿਹੜੀ ਗੁਰੂ ਨਾਨਕ ਸਾਹਿਬ ਜੀ ਦੀ ਫਿਲਾਸਫੀ ਹੈ ਨਾ, ਉਹ ਸੰਸਾਰ ਤੋਂ ਬਹੁਤ ਵੱਖਰੀ ਹੈ। ਲੋਕ ਸਰੀਰ ਦੇ ਮਰਨ ਨੂੰ ਮਰਨ ਕਹਿੰਦੇ ਨੇ। ਸਰੀਰ ਕਰਕੇ ਕੋਈ ਮਰ ਜਾਏ ਤੇ ਲੋਕ ਕਹਿੰਦੇ ਨੇ ਬੰਦਾ ਫਲਾਣਾ ਮਰ ਗਿਆ। ਸਤਿਗੁਰ ਕਹਿੰਦੇ ਨੇ ਸਰੀਰ ਦਾ ਮਰਨਾ ਮਰਨਾ ਨਹੀਂ ਹੈ। ਦਾਤਾ ਜੀ ਕਹਿੰਦੇ ਨੇ ਇਹ ਮਰਨ ਤੋਂ ਬਾਅਦ ਤੇ ਫਿਰ ਜਨਮ ਹੈ, ਔਰ ਜਨਮ ਕੀ ਮਿਲਣਾ ਹੈ ਕਿਸੇ ਨੂੰ ਪਤਾ ਨਹੀਂ, ਕਿਸ ਪਾਸੇ ਜਾਣਾ ਹੈ ਕਿਸੇ ਨੂੰ ਪਤਾ ਨਹੀਂ। ਪਰ ਦਾਤਾ ਜੀ ਕਹਿੰਦੇ ਨੇ ਜਿਹੜਾ ਇਸ ਸਰੀਰ ਦੇ ਮਰਨ ਤੋਂ ਪਹਿਲਾਂ ਆਪਣੇ ਮਨ ਨੂੰ ਮਾਰ ਲੈਂਦਾ ਹੈ, ਦਾਤਾ ਜੀ ਕਹਿੰਦੇ ਨੇ ਉਹ ਫਿਰ ਸੰਸਾਰ ਦੇ ਅੰਦਰ ਦੁਬਾਰਾ ਨਹੀਂ ਮਰਦਾ। ਸਮਝਣਾ ਇਸ ਗੱਲ ਨੂੰ। ਇਹਨੂੰ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ ਸ਼ਬਦ ਮਰੋ ਫਿਰ ਜੀਵੋ ਸਦ ਹੀ। ਸ਼ਬਦ ਵਿੱਚ ਮਰਨਾ, ਸ਼ਬਦ ਵਿੱਚ ਮਰਨਾ ਕੀ? ਗੁਰੂ ਦੇ ਉਪਦੇਸ਼ ਵਿੱਚ ਜੀਣਾ। ਸਾਡੇ ਸਾਰਿਆਂ ਦੀ ਆਪਣੀ ਇੱਕ ਇੱਕ ਆਪਣੀ ਇੱਕ ਸੰਸਾਰਿਕ ਤੌਰ ਤੇ ਥਿੰਕਿੰਗ ਹੈ, ਸੋਚ ਹੈ। ਜਦੋਂ ਅਸੀਂ ਉਸ ਸੋਚ ਵਿੱਚ ਜੀਨੇ ਆ, ਸਾਡੀ ਸੋਚ ਬਣਦੀ ਹੈ ਸੰਸਾਰ ਦੇ ਅਨੁਸਾਰ। ਜੋ ਅਸੀਂ ਸੰਸਾਰ ਵਿੱਚੋਂ ਵੇਖਣੇ ਆ, ਜੋ ਅਸੀਂ ਸੰਸਾਰ ਦੇ ਵਿੱਚੋਂ ਮਹਿਸੂਸ ਕਰਨੇ ਆ, ਸਾਡੀ ਸੋਚ ਉਸ ਦਾ ਹਿੱਸਾ ਬਣਦੀ ਹੈ। ਉਹਦੇ ਵਿੱਚੋਂ ਅਸੀਂ ਜੀਵਨ ਦੇ ਅੰਦਰ ਦੇ ਕਰਮਾਂ ਨੂੰ ਬਣਾਉਂਦੇ ਆ, ਜਾਂ ਇੰਜ ਕਹਿ ਲਓ ਉਹਦੇ ਵਿੱਚੋਂ ਸਾਡੇ ਜੀਵਨ ਦੇ ਸੰਕਲਪ ਤੇ ਵਿਕਲਪ ਬਣਦੇ ਨੇ ਉਹਦੇ ਵਿੱਚੋਂ।
ਪਰ ਦਾਤਾ ਜੀ ਕਹਿੰਦੇ ਨੇ ਇੱਕ ਇੱਕ ਸੋਚ ਉਹ ਹੈ ਜਿਹੜੀ ਸਾਨੂੰ ਸਤਿਗੁਰ ਪਾਤਸ਼ਾਹ ਜੀ ਨੇ ਆਪਣੇ ਸ਼ਬਦ ਵਿੱਚ ਦਿੱਤੀ ਹੈ। ਸੰਸਾਰ ਦੇ ਅੰਦਰ ਜੀਣ ਵਾਲਾ, ਸੰਸਾਰ ਦੀ ਸੋਚ ਦੇ ਮੁਤਾਬਕ ਜੀਣ ਵਾਲਾ, ਦਾਤਾ ਜੀ ਕਹਿੰਦੇ ਨੇ ਜਿਹਦੇ ਵਿੱਚ ਆਪਾਂ ਸਭ ਅੱਜ ਜੀ ਰਹੇ ਹਾਂ, ਜੇ ਆਪਾਂ ਮੋਟੇ ਤੌਰ ਤੇ ਵੇਖੀਏ ਉਹਦੇ ਵਿੱਚੋਂ ਸਾਨੂੰ ਮਿਲਦਾ ਕੀ ਹੈ? ਉਹਦੇ ਵਿੱਚੋਂ ਸਾਨੂੰ ਚਿੰਤਾ ਮਿਲੀ, ਉਹਦੇ ਵਿੱਚੋਂ ਸਾਨੂੰ ਦੁੱਖ ਮਿਲੇ, ਉਹਦੇ ਵਿੱਚੋਂ ਸਾਨੂੰ ਡੁਐਲਿਟੀ ਮਿਲੀ, ਦੁਬਿਧਾ ਮਿਲੀ, ਉਹਦੇ ਵਿੱਚੋਂ ਸਾਨੂੰ ਨਿਰਾਸ਼ਤਾ ਮਹਿਸੂਸ ਹੁੰਦੀ ਹੈ। ਪਰ ਇੱਕ ਸੋਚ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੀ ਬਾਣੀ ਦੇ ਰਾਹੀਂ, ਸ਼ਬਦ ਦੇ ਰਾਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਾਨੂੰ ਦੇ ਰਹੇ ਨੇ, ਉਹਦੇ ਵਿੱਚੋਂ ਸਾਨੂੰ ਕੀ ਮਿਲਦਾ ਹੈ? ਰੋਜ਼ ਤੁਸੀਂ ਬਾਣੀ ਦੇ ਬਚਨ ਪੜ੍ਹਦੇ ਹੋ ਤੇ ਸਤਿਗੁਰ ਪਾਤਸ਼ਾਹ ਜੀ ਕੀ ਕਹਿੰਦੇ ਨੇ? ਪਾਤਸ਼ਾਹ ਕਹਿੰਦੇ ਨੇ, ਆਸਾ ਕਰੀਐ RAM ਕੀ ਅਵਰੈ ਆਸ ਨਿਰਾਸ਼। ਫਿਰ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ, ਪਾਤਸ਼ਾਹ ਕਹਿੰਦੇ ਨੇ, ਆਸਾ ਕਰਤਾ ਜਗ ਮੁਆ ਆਸਾ ਮਰੈ ਨਾ ਜਾਏ, ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਏ। ਸੰਸਾਰ ਨਾਲ ਜੁੜਿਆਂ ਕੀ ਮਿਲਿਆ? ਦਾਤਾ ਜੀ ਕਹਿੰਦੇ ਨੇ ਉਸ ਸੰਸਾਰ ਨਾਲ ਜੁੜਿਆਂ ਸਾਡੀ ਬਿਰਤੀ ਸੰਸਾਰ ਵਾਲੀ ਬਣੀ। ਸੰਸਾਰ ਵਿੱਚ ਬੰਦਾ ਉਸ ਅਸਰ ਨੂੰ ਕਬੂਲਦਾ ਜੋ ਬਹੁਤਾਤ ਵਿੱਚ ਹੋਵੇ। ਅਸੀਂ ਉਸ ਚੀਜ਼ ਨੂੰ ਤਰਜੀਹ ਦਿੰਦੇ ਹਾਂ ਜੋ ਬਹੁਤਾਤ ਵਿੱਚ ਹੋਵੇ। ਕੱਲਾ ਬੰਦਾ ਖੜਾ ਹੋਵੇ ਨਾ, ਕੱਲਾ ਬੰਦਾ, ਤੇ ਇੱਕ ਪਾਸੇ ਹਜ਼ਾਰਾਂ ਦੀ ਭੀੜ ਹੋਵੇ, ਕੱਲਾ ਬੰਦਾ ਆਪਣੇ ਆਪ ਨੂੰ ਮਹਿਸੂਸ ਕਰਦਾ ਵੀ ਮੈਂ ਸ਼ਾਇਦ ਇਹਨਾਂ ਨਾਲੋਂ ਵੱਖਰਾ ਹੋ ਕੇ ਪਿੱਛੇ ਰਹਿ ਗਿਆ, ਫਿਰ ਕੀ ਕਰਦਾ? ਭੀੜ ਦਾ ਹਿੱਸਾ ਬਣਦਾ। ਅੱਜ ਆਪਾਂ ਸਾਰੇ ਭੀੜ ਦਾ ਹਿੱਸਾ ਬਣੇ ਹੋਏ ਹਾਂ। ਸਰੀਰ ਨੂੰ ਜਿਹੜੀ ਖੁਰਾਕ ਚਾਹੀਦੀ ਹੈ, ਬੰਦੇ ਦੇ ਸਰੀਰ ਨੂੰ ਜਿਹੜੀ ਖੁਰਾਕ ਚਾਹੀਦੀ ਹੈ, ਉਹ ਖੁਰਾਕ ਜੇ ਤੁਸੀਂ ਸੰਸਾਰ ਦੇ ਅੰਦਰ ਸਾਰਾ ਹਿਸਾਬ ਕਿਤਾਬ ਲਾਓ ਨਾ, ਇੱਕ ਬੰਦਾ ਆਪਣੇ ਸਰੀਰ ਦੇ ਲਈ ਇੱਕ ਮਹੀਨੇ 'ਚ ਕਿੰਨੀ ਕੁ ਖੁਰਾਕ ਖਾ ਜਾਂਦਾ ਹੈ? ਜੇ ਕੋਈ ਆਖੇ ਦਸ ਹਜ਼ਾਰ ਰੁਪਏ ਦੀ ਖੁਰਾਕ ਖਾ ਜਾਂਦਾ ਹੈ, ਤੇ ਮਾਫ ਕਰਨਾ, ਅੱਜ ਦਸ ਹਜ਼ਾਰ ਰੁਪਏ ਤੋਂ ਵੱਧ ਬੰਦਾ ਆਪਣੀ ਚਮੜੀ ਤੇ ਲਾ ਰਿਹਾ। ਕਿੱਥੋਂ ਕਿੱਥੋਂ ਵੇਖ ਕੇ? ਸੰਸਾਰ ਤੋਂ ਵੇਖ ਕੇ। ਇਹ ਚੀਜ਼ ਕਿੱਥੋਂ ਸਮਝ ਵਿੱਚ ਆਈ ਬੰਦੇ ਨੂੰ? ਸੰਸਾਰ ਵੱਲ ਵੇਖ ਕੇ। ਵਿਆਹ ਤੇ ਪਹਿਲੋਂ ਵੀ ਹੁੰਦੇ ਸਨ, ਬੱਚੀਆਂ ਘਰ ਵਿੱਚ ਤਿਆਰ ਹੋ ਜਾਂਦੀਆਂ ਸਨ, ਬੱਚੇ ਘਰ ਵਿੱਚ ਤਿਆਰ ਹੋ ਜਾਂਦੇ ਸਨ, ਘਰੋਂ ਤਿਆਰ ਹੋਏ, ਵਿਆਹ ਹੋਇਆ, ਆਨੰਦ ਕਾਰਜ ਹੋਏ। ਪਰ ਅੱਜ ਕੀ ਹੁੰਦਾ ਹੈ ਸੰਸਾਰ ਵੱਲ ਵੇਖ ਕੇ? ਮੈਂ ਤਾਂ ਬੇਨਤੀ ਕਰ ਰਿਹਾ ਵੀ ਇੱਕ ਮਰਨਾ ਸੰਸਾਰ ਵਿੱਚ, ਇਹਨੂੰ ਸਤਿਗੁਰੂ ਜੀ ਬਾਣੀ ਵਿੱਚ ਬੜੇ ਪਿਆਰੇ ਸ਼ਬਦਾਂ ਵਿੱਚ ਕਹਿੰਦੇ ਨੇ, ਦਾਤਾ ਜੀ ਕਹਿੰਦੇ ਨੇ, ਇਤ ਮਾਰਗ ਚੱਲੇ ਭਾਈਅੜੇ।
ਇਤ ਮਾਰਗ, ਕਿਹੜਾ ਮਾਰਗ? ਗੁਰੂ ਦਾ ਮਾਰਗ। ਇਤ ਮਾਰਗ ਚੱਲੈ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਓ। ਪਾਤਸ਼ਾਹ ਕਹਿੰਦੇ ਨੇ ਜੋ ਗੁਰੂ ਕਹਿੰਦਾ ਉਹਨੂੰ ਕਮਾ ਲੈ। ਧਿਆਨ ਦੇਣਾ, ਉਹਨੂੰ ਕੀ ਕਰ ਲੈ? ਕਮਾ ਲੈ। ਕਮਾਈ ਤੋਂ ਬਿਨਾ ਹਰ ਐਕਟੀਵਿਟੀ ਅਧੂਰੀ ਹੈ। ਜੇ ਕਮਾਈ ਨਹੀਂ ਤੇ ਜੇ ਕਮਾਈ ਨਹੀਂ ਤੇ ਹਰ ਕੀਤਾ ਕਰਮ, ਇਹਨੂੰ ਇੰਜ ਸਮਝ ਲਓ, ਕਿਸੇ ਬੰਦੇ ਨੇ ਸਫ਼ਰ ਤੈਅ ਕਰਨਾ ਹੈ, ਕਮਾਈ ਤੋਂ ਬਿਨਾ ਜੇ ਉਹਨੂੰ ਆਖੀਏ ਵੀ ਉਹਨੇ ਚੱਲ ਕੇ ਕਿਸੇ ਸਫ਼ਰ ਹੁੰਦਾ ਪੰਜ ਸੌ ਕਿਲੋਮੀਟਰ ਦਾ ਹੈ, ਦਾਤਾ ਜੀ ਕਹਿੰਦੇ ਨੇ ਜਿਹੜਾ ਕਮਾਈ ਦਾ ਮਾਰਗ ਹੈ ਉਹ ਇੰਜ ਹੈ ਜਿਵੇਂ ਉਹਦੇ ਡੈਸਟੀਨੇਸ਼ਨ ਤੇ ਪਹੁੰਚਣਾ ਹੋਵੇ। ਤੇ ਜਿਹੜਾ ਕਰਮ ਅਸੀਂ ਸੰਸਾਰ ਦੇ ਅੰਦਰ ਸਤਿਗੁਰ ਦੇ ਸ਼ਬਦ ਦੀ ਕਮਾਈ ਤੋਂ ਬਿਨਾਂ ਕਰਨੇ ਆ, ਜਿਵੇਂ ਪਾਠ ਕਰਨਾ, ਸਤਿਗੁਰ ਇਹਨੂੰ ਬਾਣੀ ਵਿੱਚ ਕਹਿੰਦੇ ਨੇ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਓ ਸੰਗ ਨਾ ਛੁਟਕਿਓ ਅਧਿਕ ਅਹੰਗ ਬੁੱਧ ਬਾਧੇ ਪਿਆਰੇ, ਇਨ ਬਿਦ ਮਿਲਨ ਨਾ ਜਾਈ ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਇਹਦਾ ਮਤਲਬ ਹੈ ਇਹਦੇ ਸਭ ਵਿੱਚ ਨਹੀਂ ਹੈ ਕੁਝ। ਦਾਤਾ ਜੀ ਕਹਿੰਦੇ ਨੇ ਸਿਰਫ ਇੰਨਾ ਕੁ ਹੈ, ਇੱਕ ਕਰਮ ਉਹ ਹੈ ਜਿਹੜਾ ਤੈਨੂੰ ਤੇਰੇ ਡੈਸਟੀਨੇਸ਼ਨ ਤੇ ਲੈ ਕੇ ਜਾਂਦਾ ਹੈ, ਤੇਰੇ ਮੁਕਾਮ ਤੇ ਲੈ ਕੇ ਜਾਂਦਾ ਹੈ। ਇੱਕ ਕਰਮ ਉਹ ਹੈ ਜਿਹੜਾ ਤੂੰ ਘਰੋਂ ਘਰੋਂ ਚੱਲ ਤੇ ਪਿਆ ਹੈ, ਪਰ ਤੈਨੂੰ ਪਤਾ ਹੀ ਨਹੀਂ ਤੂੰ ਪਹੁੰਚਣਾ ਕਿੱਥੇ ਹੈ। ਹੁਣ ਸਤਿਗੁਰ ਕਹਿੰਦੇ ਨੇ ਅੰਦਾਜ਼ਾ ਤੂੰ ਆਪ ਲਾ, ਤੂੰ ਕਿਹੜਾ ਕਰਮ ਕਮਾਣਾ ਹੈ। ਇਤ ਮਾਰਗ ਚੱਲੈ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਓ। ਤੇ ਸਤਿਗੁਰ ਜੀ ਕਿਵੇਂ ਕਮਾਵਾਂਗਾ? ਦਾਤਾ ਜੀ ਕਿਰਪਾ ਕਰਕੇ ਵੀ ਦੱਸ ਦਿਓ। ਤੁਸੀਂ ਆਖਿਆ ਵੀ ਇਤ ਮਾਰਗ ਚੱਲੈ, ਇਸ ਮਾਰਗ ਤੇ ਚੱਲ। ਮੇਰੇ ਮਾਲਕ ਜੀ ਮੈਂ ਇਸ ਮਾਰਗ ਤੇ ਚੱਲਣ ਨੂੰ ਤਿਆਰ ਹਾਂ। ਤੁਸੀਂ ਆਖਿਆ ਗੁਰ ਕਹੈ ਸੋ ਕਾਰ ਕਮਾਏ ਜੀਓ, ਗੁਰੂ ਦੇ ਕਹੇ ਹੋਏ ਨੂੰ ਕਮਾ ਲੈ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ। ਦਾਤਾ ਜੀ ਕਰਨਾ ਕੀ ਪਏਗਾ? ਪਾਤਸ਼ਾਹ ਕਹਿੰਦੇ ਨੇ ਤਿਆਗੇ ਮਨ ਕੀ ਮਤੜੀ। ਬਸ ਸਭ ਕਹਿੰਦੇ ਨੇ ਆਪਣੇ ਮਨ ਦੀ ਮੱਤ ਤਿਆਗ ਦੇ। ਸ਼ਬਦ ਮਰੈ ਸੋ ਮੂਆਂ ਜਾਪੈ, ਜਿਹੜਾ ਅੱਜ ਦਾ ਪਾਵਨ ਸ਼ਬਦ ਹੈ। ਸਾਹਿਬ ਕਹਿੰਦੇ ਨੇ ਫਿਰ ਕਰਨਾ ਕੀ? ਤਿਆਗੇ ਮਨ ਕੀ ਮਤੜੀ, ਆਪਣੇ ਮਨ ਦੀ ਮੱਤ ਛੱਡ। ਮਨ ਦੀ ਮੱਤ ਛੱਡਣੀ ਬੜੀ ਔਖੀ ਹੈ, ਜਿਹਦੇ ਵਿੱਚ ਬੰਦਾ ਜੀ ਰਿਹਾ ਨਾ, ਉਹਦਾ ਤਿਆਗ ਕਰਨਾ ਬਹੁਤ ਔਖਾ ਹੈ।